ਇਹਨਾਂ ਕੋਲ ਕੀ ਗੱਲਾਂ ਹੋਈਆਂ। ਆਇਆ।
ਚੱਲਦਾ ਹੋਇਆ ਮੈਚ, ਸਕੋਰ ਦੱਸੋ ਜੀ।
ਸਕੋਰ ਬੋਲੋ ਵੀਰੇ।
6-6 ਈਚ। ਬਹੁਤ ਵਧੀਆ ਫਸਿਆ ਹੋਇਆ ਮੈਚ।
ਖੇਡ ਲੋ ਯਾਰ, ਗੱਲ।
ਪ੍ਰਧਾਨ ਸਾਹਿਬ, ਮਾਈਕ ਤੇ ਜਾਓ, ਉਹ ਮਾਈਕ ਕੋਲੇ 10 ਮਿੰਟ ਲਾਓ।
ਅਰਸ਼ੂ ਢਿੱਲੋਂ ਵੀ ਪਹੁੰਚ ਚੁੱਕਿਆ ਗਰਾਊਂਡ 'ਚ, ਅਰਸ਼ੂ ਢਿੱਲੋਂ।
ਇੱਕ ਹੋਰ ਟੀਮ ਆ ਗਈ ਬਾਈ। ਕ੍ਰਿਕਟ ਟੀਮ ਖੜਾ ਹੋ ਜੀ ਸਾਨੂੰ ਜੀ।
ਤੁਸੀਂ ਵਾਲੀਬਾਲ ਖੇਡਣੀ ਹੈ?
ਕੋਚ ਸਾਹਿਬ।
ਬੱਗੂ ਵਰਗੇ ਹੋ ਜਾਂਗੇ ਅਸੀਂ, ਮੈਂ ਤੇ ਉਹ ਕਰ ਲਓਗੇ ਮਾੜੀ ਮੋਟੀ ਲੋੜ ਦੀ ਦੱਸ ਦੋ।
ਮੈਂ ਕਿਹੜਾ ਬੋਲ।
ਗਏ ਵੀ ਮਾੜਾ ਜਿਹਾ ਪਿੱਛੇ ਹੋ ਕੇ ਖੜੋ ਯਾਰ, ਇੱਕ ਜਣਾ ਖੜ ਜਾਓ ਜੇ ਲਾਈਨ ਮੈਨ ਤਾਂ।
ਆ ਮੁੰਡਾ ਲੈ ਲਓ ਤੁਸੀਂ, ਲੱਭੀ ਤੋਂ ਅਸੀਂ ਖੜਾ ਲਾਂਗੇ ਨੈਟ।
ਲੱਭੀ ਇੱਧਰ ਹੋ ਜੂਗਾ। ਇਹ ਕਿਹੜਾ ਖੇਡੇ ਯਾਰ, ਬੱਗੂ ਵਰਗੇ ਕਿੱਥੇ ਖੇਡੇ ਵਾਲੀਬਾਲ?
ਇਹਨਾਂ ਦੇ ਬਰਾਬਰ ਨਾਲ ਖੇਡਣਾ।
ਮੈਚ ਲਾ ਲਓ ਆਪ ਤੁਸੀਂ।
ਚੱਲ ਹਾਂ ਕਰ। ਫਿਰ ਅਸੀਂ ਹੈਗੇ ਆ।
ਇਹਨਾਂ ਦੋਨਾਂ ਦਾ ਪੜਾ ਰਾਊਂਡ ਦੂਜੇ ਚ ਵਗ ਜਾਣਗੇ ਨਾ ਚੱਕਰ ਇਹ।
ਤੂੰ ਮਾੜਾ ਪੁੱਛਿਆ।
ਪਹਿਲਾ ਰਾਊਂਡ ਤਾਂ ਖੇਡ ਕੇ ਜਾਣਾ।
ਕੋਈ ਤਾਂ ਬਾਈਕ ਦਾ ਕਰ।
ਸਿੱਧਾ ਕਰ ਦੋ, ਸਿੱਧਾ ਪਹਿਲਾਂ।
ਨਹੀਂ ਨਹੀਂ।
ਸਰਪੰਚਾ, ਸ਼ਾਂਤੀ ਹੋਈ ਪਈ ਆ, ਕੁਛ ਬੋਲ ਨਾ।
ਨਹੀਂ ਨਹੀਂ, ਤੁਹਾਡੇ ਕੋਲੇ ਮਾਈਕ ਹੈਗਾ ਪ੍ਰਧਾਨ ਸਾਹਿਬ, ਪਹੁੰਚੋ ਤੁਹਾਡੇ ਕੋਲ। ਲਓ ਜੀ, ਅਗਲੀ ਬਾਣੀ ਤੇ ਜੈ ਸਿੰਘ ਵਾਲਾ, ਉਧਰ ਬਾਣੀ ਤੇ ਜੈ ਸਿੰਘ ਵਾਲਾ।
ਬਾਣੀ ਤੇ ਜੈ ਸਿੰਘ ਵਾਲਾ ਦੇ ਚੋਬਰ ਬਹੁਤ ਹੀ ਸੋਹਣੀ ਗੇਮ ਦਾ ਮੁਜ਼ਾਹਰਾ ਕਰਦੇ ਹੋਏ ਦਰਸ਼ਕਾਂ ਦਾ ਮਨੋਰੰਜਨ ਕਰ ਰਹੇ ਹਨ। ਚੋਬਰਾਂ ਨੂੰ ਦਿਲੋਂ ਸਲਾਮ ਹੈ। ਜਿਹੜੇ ਲੋਕ ਕਹਿੰਦੇ ਸੀ ਪੰਜਾਬ ਨੂੰ ਅੱਜ ਉੜਦਾ ਪੰਜਾਬ ਹੈ, ਕਾਸ ਦਾ ਪੰਜਾਬ ਹੈ, ਪਰ ਹੜ੍ਹਾਂ ਦੇ ਵਿੱਚ ਪੰਜਾਬੀਆਂ ਨੇ ਪੰਜਾਬ ਦੀ ਮਦਦ ਕਰਕੇ ਇਹ ਦਰਸਾ ਦਿੱਤਾ ਕਿ ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ। ਪੰਜਾਬੀ ਹੀ ਹਮੇਸ਼ਾ ਦੇਸ਼ ਦੇ ਲਈ ਵੀ ਇਹਨਾਂ ਨੇ ਕੁਰਬਾਨੀਆਂ ਕੀਤੀਆਂ, 80% 2% ਨੂੰ ਕਹਿੰਦੇ ਹੋਏ ਸੀਗੇ, ਤੇ ਪੰਜਾਬੀਆਂ ਨੇ ਪੰਜਾਬੀਆਂ ਦੇ ਨਾਲ ਖੜ ਕੇ ਇਹ ਦੁਨੀਆ ਦੇ ਵਿੱਚ ਮਿਸਾਲ ਪੈਦਾ ਕਰ ਦਿੱਤੀ ਹੈ ਕਿ ਪੰਜਾਬ ਦੀ ਜਿਹੜੀ ਇਹ ਬੱਬਰ ਸ਼ੇਰਾਂ ਦੀ ਕੌਮ ਹੈ, ਕਦੇ ਵੀ ਕਿਸੇ ਤੋਂ ਦਬਦੀ ਨਹੀਂ। ਸੋ ਬਾਕੀ ਜੋ ਟੀਮਾਂ ਇੱਥੇ ਆਈਆਂ, ਮੈਨੂੰ ਇਹਨਾਂ ਨੌਜਵਾਨ ਪਲੇਅਰਾਂ ਨੂੰ ਦੱਸਣ ਦੇ ਵਿੱਚ ਬੜਾ ਹੀ ਫਖਰ ਮਹਿਸੂਸ ਹੁੰਦਾ ਹੈ ਕਿ ਜਿਹੜੀ ਇਹ ਧਰਤੀ ਹੈ ਪਿੰਡ ਬਾਜਕ ਦੀ, ਬਹੁਤ ਹੀ ਪਵਿੱਤਰ ਧਰਤੀ ਹੈ। ਇੱਥੇ ਦਸਵੇਂ ਪਾਤਸ਼ਾਹ ਸਰਬੰਸਦਾਨੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੀ ਛੂਹ ਪਵਿੱਤਰ ਧਰਤੀ ਹੈ, ਜਿੱਥੇ ਉਹ 9 ਦਿਨ ਇੱਥੇ।